ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖਾ ਦੇਖੀ ਸਭ ਕਰੇ, ਮਨਮੁਖ ਬੂਝ ਨਾ ਪਾਏ। ਇਹ ਗੁਰਬਾਣੀ ਸ੍ਰੀ ਗੁਰੂ ਅਮਰਦਾਸ ਜੀ ਪਾਤਸ਼ਾਹ ਤੀਸਰੇ ਮਹਾਰਾਜ ਜੀ ਦੀ ਰਚਿਤ ਪਵਿੱਤਰ ਗੁਰਬਾਣੀ ਹੈ। ਆਪ ਜੀ ਫਰਮਾਉਣਾ ਕਰਦੇ ਹੋ ਕਿ ਜੀਵਨ ਦੇ ਵਿੱਚ ਦੇਖੋ ਦੇਖੀ ਹੀ ਸਾਰਾ ਕੁਝ, ਇੱਕ ਦੂਜੇ ਨੂੰ ਦੇਖ ਦੇਖ ਕੇ ਕਰੀ ਜਾਂਦੇ ਨੇ। ਅੱਜ ਦੇ ਜ਼ਮਾਨੇ 'ਚ ਲਾ ਲਓ ਸਾਧ ਸੰਗਤ, ਜਿਵੇਂ ਕਿਸੇ ਨੇ ਇੱਕ ਮਹਿੰਗਾ ਮੋਬਾਈਲ ਲੈਤਾ, ਸਾਰੇ ਜਵਾਕ ਉਧਰ ਨੂੰ ਲੱਗ ਜਾਂਦੇ ਨੇ, ਪਾਪਾ ਮੈਂ ਵੀ ਲੈਣਾ, ਮੈਂ ਵੀ ਲੈਣਾ। ਜੇ ਕਿਸੇ ਨੇ ਇੱਕ ਕੱਪੜਾ ਲੈਤਾ ਕੋਈ ਮਹਿੰਗਾ ਤਾਂ ਮੈਂ ਲੈਣਾ। ਜੇ ਕਿਸੇ ਨੇ ਖੂਹ 'ਚ ਛਾਲ ਮਾਰਤੀ, ਮਤਲਬ ਮਾਰਨੀ ਹੋਈ ਆ। ਦੇਖੋ ਦੇਖੀ ਆਪਣਾ ਵਜੂਦ ਭੁੱਲ ਗਏ। ਜੇ ਕੋਈ ਕਿੱਦਾਂ ਦਾ ਸੰਗੀਤ ਸੁਣਦਾ, ਸਾਰੇ ਉਧਰ ਨੂੰ ਤੁਰ ਪੈਂਦੇ ਨੇ। ਆਪਣੇ ਮਨ ਦੀ ਆਵਾਜ਼ ਨੂੰ ਪਛਾਣੋ ਦੋਸਤੋ, ਸਾਧ ਸੰਗਤ ਜੀ, ਆਪਣੇ ਮਨ ਨੂੰ ਉਹਦੀ ਆਵਾਜ਼ ਨੂੰ ਪਛਾਣੋ, ਦੇਖਾ ਦੇਖੀ ਤੋਂ ਪਰੇ ਹਟੋ। ਇਹ ਪਰ ਇਹ ਗੱਲ ਮਨਮੁਖਾਂ ਦੀ ਕੀਤੀ ਗਈ ਆ। ਜਿਹੜੇ ਸਤਪੁਰਖਾ ਜਾਂ ਸੂਝਵਾਨ ਨੇ, ਉਹ ਤਾਂ ਹੈ ਨਹੀਂ ਅਸਲ ਕੈਟਾਗਰੀ ਤੇ। ਮਨਮੁਖ ਬੂਝ ਨਾ ਪਾਏ, ਮਨਮੁਖਾਂ ਨੂੰ ਇਹ ਗੱਲ ਬੁੱਝੀ ਨਹੀਂ ਜਾਂਦੀ ਅਸਲ 'ਚ ਕਿ ਉਹ ਆਪ ਹੀ ਬੇਵਕੂਫ ਬਣ ਰਹੇ ਨੇ।